ਗੁਰੂ ਖਾਲਸਾ ਜੀ, ਜਦੋਂ ਮੈਂ ਬਾਬੇ ਵਜੀਦ ਨੂੰ ਪੜ੍ਹਦਾ ਹਾਂ ਨਾ, ਉਹਨੇ ਬਾ ਕਮਾਲ ਆਪਣੀਆਂ ਲਿਖਤਾਂ ਦੇ ਵਿੱਚ ਇੰਨੇ ਇੰਨੇ ਸੋਹਣੇ ਨੁਕਤੇ ਉਹਨੇ ਦਿੱਤੇ ਨੇ ਗੁਰਮਤਿ ਨੂੰ ਸਮਝਣ ਦੇ ਤੇ ਆਂਦੇ ਨਾ। ਉਹ ਕਹਿੰਦਾ, ਕਿਹੜੀਆਂ ਗੱਲਾਂ ਦਾ ਤੂੰ ਐ ਇਨਸਾਨ ਗੁਮਾਨ ਕਰਦਾ ਪਿਆ ਹੈ? ਦੇਖ, ਨਾ ਇਹ ਤੇਰੇ ਕੋਲ ਸਰੀਰ ਰਹਿਣਾ ਹੈ, ਨਾ ਇਹ ਤੇਰੇ ਕੋਲ ਜਵਾਨੀ ਰਹਿਣੀ ਹੈ ਤੇ ਨਾ ਤੇਰੇ ਕੋਲ ਇਹ ਜਿਹੜਾ ਹੈ ਧਨ ਰਹਿਣਾ ਹੈ। ਤੇ ਇਹ ਤੇ ਇੱਕ ਚੂੜੀਆਂ ਹੈ ਨਾ ਜੋ ਕੱਚ ਦੀਆਂ, ਉਹਦੇ ਵਾਂਗੂ ਹੈ ਸਰੀਰ। ਇੱਥੇ ਸਿਰਫ ਇੱਕ ਰੱਬ ਦਾ ਜਿਹੜਾ ਨਾਮ ਹੈ ਨਾ, ਉਹ ਸਦਾ ਥਿਰ ਰਹਿਣਾ ਹੈ, ਭਾਵ ਸਦਾ ਸਥਿਰ ਰਹਿਣਾ ਹੈ। ਬਾਕੀ ਤੇ ਸਭ ਕੁਝ ਇੱਥੇ ਜਿਹੜਾ ਹੈ ਨਾ, ਉਹ ਥੇਹ ਹੋ ਜਾਣਾ ਹੈ। ਉਹਨਾਂ ਬੜਾ ਸੁੰਦਰ ਆਪਣਾ ਦੋਹਰਾ ਲਿਖਿਆ ਜੀ। ਉਹ ਲਿਖਦਾ, ਨਾ ਕਰ ਖੁਦੀ ਗੁਮਾਨ ਜੁਆਨ ਮਰ ਜਾਏਗਾ, ਨਾ ਕਰ ਖੁਦੀ ਗੁਮਾਨ ਜੁਆਨ ਮਰ ਜਾਏਗਾ, ਧਨ ਜੋਬਨ ਥਿਰ ਨਾਹੀ ਅੰਤ ਪਛਤਾਹੇਗਾ। ਜੈਸੀ ਕੱਚ ਕੀ ਚੂੜੀ, ਲਿਖਦਾ ਉਹ, ਜੈਸੀ ਕੱਚ ਕੀ ਚੂੜੀ ਤੈਸੀ ਦੇਹ ਹੈ, ਵਜੀਦਾ ਥਿਰ ਸਾਹਿਬ ਦਾ ਨਾਮ ਹੋਰ ਸਭ ਖੇਹ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।